ਰੱਬ ਦੇ ਰੰਗਾਂ ਤੋਂ ਡਰੀਏ। ਜਿੱਥੋਂ ਮੈਂ ਆਰੰਭ ਕੀਤਾ ਸੀ, ਉਹ ਸੋਢੀਆਂ ਦੇ ਖਾਨਦਾਨ ਵਿੱਚ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਅਵਤਾਰ ਹੋਇਆ ਨਾ, ਇਹ ਸੱਤ ਸਾਲ ਦੀ ਉਮਰ ਤੱਕ ਗਏ ਤੇ ਇਹਨਾਂ ਦੇ ਮਾਤਾ ਪਿਤਾ ਰੱਬ ਨੂੰ ਪਿਆਰੇ ਹੋ ਗਏ। ਪਿਤਾ ਵੀ ਗਿਆ, ਮਾਤਾ ਵੀ ਗਈ, ਤੇ ਦਾਦਕਿਆਂ ਤੋਂ ਬਾਅਦ ਦੂਜਾ ਰਿਸ਼ਤਾ ਹੁੰਦਾ ਨਾਨਕਿਆਂ ਦਾ। ਮੈਂ ਸਾਦੀ ਜਿਹੀ ਗੱਲ ਕਹਿਣ ਲੱਗਾ, ਕੋਈ ਡੂੰਘੀ ਗਿਆਨ ਦੀ ਨਹੀਂ। ਤਿੰਨ ਚਾਰ ਬੱਚੇ ਰੋਟੀ ਖਾਂਦੇ ਹੋਣ ਨਾ, ਤੇ nani ਦੋਹਤੇ ਨੂੰ ਘਿਓ ਜ਼ਿਆਦਾ ਦਿੰਦੀ ਵੀ ਇਹ ਕਿਹੜਾ ਰੋਜ਼ ਆਉਂਦਾ ਹੈ। ਜਦ ਕਿ ਜਦੋਂ ਦਾਦੀ ਮਰੀ ਤੇ ਮਖਾਣੇ ਦਾ ਪੋਤੇ ਨੇ ਸੁੱਟਣੇ ਨੇ, ਦੋਹਤੇ ਨੇ ਨਹੀਂ। ਜਦੋਂ ਦਾਦੀ ਦਾ ਭੋਗ ਪੈਂਦਾ ਨਾ, ਤੇ ਉਦੋਂ ਜਿਹੜੇ ਪੋਤੇ ਤੇ ਪੋਤੀਆਂ ਨੇ ਮਖਾਣੇ ਸੁੱਟਦੇ ਤੇ ਨਾਲ ਛੁਹਾਰੇ ਵੀ ਸੁੱਟਦੇ ਨੇ, ਬਦਾਮ ਤਾਂ ਗਏ ਕਿਉਂਕਿ ਮਹਿੰਗਾਈ ਬਹੁਤੀ ਹੋ ਗਈ ਹੈ ਨਾ। ਪਰ ਜਿਹੜੀ nani ਹੁੰਦੀ ਹੈ ਨਾ, ਉਹ ਕਹਿੰਦੀ ਦੋਹਤਰਵਾਨ ਹੈ, ਮਮਤਾ ਹੁੰਦੀ ਵੀ ਧੀ ਦੇ ਕੁੱਖ ਤੋਂ ਜਾਇਆ। ਗੁਰੂ ਰਾਮਦਾਸ ਪਾਤਸ਼ਾਹ ਦੀ nani ਗਈ, ਦੋ ਦਿਨ ਗਈ, ਸਗੇ ਸੋਦਰੇ ਦੁਨੀਆਦਾਰੀ ਦੇ ਤੌਰ ਤੇ ਆਏ ਤੇ ਮੁੜ ਕੇ ਕੌਣ ਪੁੱਛਦਾ ਕਿਸੇ ਨੂੰ। ਆਖਰ ਦੋ ਦਿਨ ਰਹਿਣ ਤੋਂ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਦੀ nani ਉਸ ਘਰ ਨੂੰ ਕੁੰਡਾ ਲਾ ਕੇ ਬਾਸਰ ਕੇ ਆ ਗਈ। ਤੇ ਕਿਹਦੇ ਘਰ ਨੂੰ ਕੁੰਡਾ ਲਾਇਆ? ਜਿਸ ਗੁਰੂ ਰਾਮਦਾਸ ਦੇ ਘਰ ਨੂੰ ਕੁੰਡਾ ਨਹੀਂ ਲੱਗਦਾ। ਇਹ ਕੀ ਜਾਣਨ ਕਿ ਜਿਹੜੇ ਰਾਮਦਾਸ ਦੇ ਘਰ ਨੂੰ nani ਨੇ ਕੁੰਡਾ ਲਾਇਆ, ਇਹਦਾ ਇਹੋ ਜਿਹਾ ਘਰ ਹੋਵੇਗਾ ਜਿਹਨੂੰ ਕੁੰਡਾ ਹੀ ਨਹੀਂ ਹੋਵੇਗਾ, ਅੱਠੇ ਪਹਿਰ ਖੁੱਲ੍ਹਾ ਰਹੇਗਾ। ਉਹ nani ਜਦੋਂ ਲੈ ਆਈ ਨਾ, ਤੇ ਜਿਹੜੀ ਮੈਂ ਹੁਣ ਗੱਲ ਕਹਿਣ ਲੱਗਾ, ਇਹ ਮੈਂ ਨਕਲ ਦੇ ਨਾਲ ਕਹਿੰਦਾ, ਮੈਂ ਕਿਸੇ ਪੋਥੀ 'ਚ ਨਹੀਂ ਪੜ੍ਹੀ। ਔਰ ਇਹ ਜਿੰਨਾ ਚਿਰ ਗਿਆਨੀ ਸੰਤ ਸਿੰਘ ਜੀ ਮਸਕੀਨ ਮੰਜੀ ਸਾਹਿਬ ਆਉਂਦੇ ਰਹੇ ਮੇਰੇ, ਕਿਉਂਕਿ ਡਿਊਟੀ ਮੇਰੀ ਬਹੁਤ ਪੁਰਾਣੀ, ਮੈਨੂੰ ਇਕਤਾਲੀ ਸਾਲ ਹੋ ਗਏ ਨੇ ਮੰਜੀ ਸਾਹਿਬ ਨਾਲ ਮੇਰੀ ਜੁੜੇ ਨੂੰ। ਸੰਤ ਬਾਬਾ ਜਰਨੈਲ ਸਿੰਘ ਨੇ ਮੈਨੂੰ ਉੱਥੇ ਫਿੱਟ ਕੀਤਾ, ਮੁੜ ਕੇ ਕਮੇਟੀ ਨੇ ਮੈਨੂੰ ਪੱਕੇ ਤੌਰ ਤੇ ਉੱਥੇ ਮਾਨਤਾ ਦੇ ਦਿੱਤੀ। ਔਰ ਉਹ ਇਹ ਗੱਲ ਕਹਿੰਦੇ ਹੁੰਦੇ ਸਨ, ਇਹ ਗੱਲ ਬੜੀ ਦਰਦਨਾਕ, ਤੇ ਮੈਂ ਤਾਂ ਕਹਿਣ ਲੱਗਾ ਵੀ ਇਹ ਉਹ ਮਹਾਂਪੁਰਸ਼ ਕਹਿੰਦੇ ਸਨ ਤੇ ਬੜੀ ਮਨ ਨੂੰ ਵਿੰਨ੍ਹਣ ਵਾਲੀ ਗੱਲ, ਤੇ ਮੈਂ ਤਾਂ ਥਾਂ ਥਾਂ ਸੁਣਾਉਣਾ। ਤੇ ਨਾਲ ਮੈਨੂੰ ਇਹ ਗੱਲ ਤਾਂ ਕਹਿਣੀ ਪੈਂਦੀ, ਮੈਂ ਕਿਸੇ ਕਿਤਾਬ 'ਚ ਨਹੀਂ ਪੜ੍ਹੀ, ਇਹ ਗਿਆਨੀ ਸੰਤ ਸਿੰਘ ਮਸਕੀਨ ਕੋਲੋਂ ਸੁਣੀ ਹੈ, ਮੰਜੀ ਸਾਹਿਬ ਤੇ ਹਰ ਸਾਲ ਸੁਣਦਾ ਰਿਹਾ। ਉਹ ਕੀ, ਜਦੋਂ nani ਘਰ ਵੜਨ ਲੱਗੀ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਦੀ nani ਨੇ ਆਖਿਆ, ਬੇਬੇ ਤੂੰ ਘਰ ਦੀ ਮਾਲਕ ਹੈ, ਮੰਜੇ ਤੇ ਬੈਠੀ ਖਾ, ਜਿਹੜੇ ਮਾਂ ਪਿਓ ਨੂੰ ਖਾ ਗਏ ਭਲਾ ਮਾਮੇ ਤੇ ਮਾਮੀ ਤੇ ਖੈਰ ਕਰਨਗੇ, ਅਸੀਂ ਇਹਨਾਂ ਨੂੰ ਪਾਲ ਨਹੀਂ ਸਕਦੇ।
ਇਹ ਮਾਮੀ ਨੇ ਲਫ਼ਜ਼ ਕਹੇ ਤੇ ਮਸਕੀਨ ਜੀ ਕਹਿੰਦੇ ਸਨ, ਮਾਮੀ ਤੂੰ ਕੀ ਜਾਣੇ, ਜਿਸ ਗੁਰੂ ਰਾਮਦਾਸ ਪਾਤਸ਼ਾਹ ਲਈ ਤੂੰ ਬੂਹਾ ਢੋਣ ਲੱਗੀ, ਉਸ ਰਾਮ ਗੁਰੂ ਰਾਮਦਾਸ ਦਾ ਬੂਹਾ ਅੱਠੇ ਪਹਿਰ ਖੁੱਲਾ ਰਹੇਗਾ। ਜਿਸ ਗੁਰੂ ਰਾਮਦਾਸ ਨੂੰ ਤੂੰ ਪ੍ਰਸ਼ਾਦੇ ਦੋ ਛਕਾਉਣ ਤੋਂ ਕੰਨੀ ਵੱਟ ਰਹੀ ਹੈ, ਇਹ ਗੁਰੂ ਰਾਮਦਾਸ ਦਾ ਲੰਗਰ ਅੱਠੇ ਪਹਿਰ ਸੰਸਾਰ ਲਈ ਚੱਲੇਗਾ। ਕਿਸੇ ਨੂੰ ਕੋਈ ਪਤਾ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ। ਜਿਹੜੇ ਗੁਰੂ ਰਾਮਦਾਸ ਨੂੰ ਪ੍ਰਸ਼ਾਦਾ ਛਕਾਉਣ ਤੋਂ ਮਾਮੀ ਨੱਕ ਮੂੰਹ ਵੱਟ ਰਹੀ ਹੈ, ਉਹ ਗੁਰੂ ਰਾਮਦਾਸ ਦਾ ਦਰ ਸੰਸਾਰ ਲਈ ਅੱਠੇ ਪਹਿਰ ਖੁੱਲਾ। ਜਿੰਨੇ ਮੰਦਰ ਨੇ, ਜਿੰਨੀਆਂ ਮਸੀਤਾਂ ਨੇ, ਜਿੰਨੇ ਧਰਮ ਸਥਾਨ ਨੇ, ਮੈਂ ਉਹਨਾਂ ਸਾਰਿਆਂ ਨੂੰ ਮੱਥਾ ਟੇਕਦਾ, ਪਰ ਗੁਰਮੁਖੋ ਉਹਨਾਂ ਦਾ ਟਾਈਮ ਹੁੰਦਾ ਵੀ ਫਲਾਣੇ ਟਾਈਮ ਤੇ ਫਲਾਣਾ ਮੰਦਰ ਬੰਦ ਹੋ ਜਾਏਗਾ ਤੇ ਫਲਾਣੇ ਟਾਈਮ ਤੇ ਖੁੱਲੇਗਾ। ਇਹ ਗੁਰੂ ਰਾਮਦਾਸ ਦਾ ਮੰਦਰ ਹੈ ਜਿਹੜਾ ਕਿਸੇ ਮੌਕੇ ਬੰਦ ਨਹੀਂ ਹੁੰਦਾ। ਨਾ ਲੰਗਰ ਬੰਦ ਹੁੰਦਾ, ਨਾ ਮੰਦਰ ਬੰਦ ਹੁੰਦਾ। ਮੈਂ ਗੱਲ ਕਿਤੇ ਅੱਗੇ ਕਹਿਣੀ ਭੁੱਲ ਨਾ ਜਾਵਾਂ, ਬਣਦੀ ਤਾਂ ਅੱਗੇ ਸੀ, ਪਰ ਮੈਂ ਕਹਿਣ ਲੱਗਾ ਵੀ ਮੈਂ ਰਹਿ ਨਾ ਜਾਏ। ਗੁਰੂ ਰਾਮਦਾਸ ਨੇ ਜਿਹੜਾ ਮੰਦਰ ਬਣਾਇਆ ਨਾ, ਉਹਦੇ ਬਾਹਰ ਕੋਈ ਕੁੰਡਾ ਨਹੀਂ, ਤੁਸੀਂ ਜਾ ਕੇ ਨੋਟ ਕਰਨਾ। ਉਹਦੇ ਅੰਦਰ ਬਾਹਰ ਚੌਂ ਪਾਸੇ ਕੁੰਡੇ ਲੱਗੇ ਹਨ। ਮੇਰੀ ਸਮਾਪਤੀ ਦੀ ਡਿਊਟੀ ਹੁੰਦੀ ਸੀ ਪੱਕੇ ਤੌਰ ਤੇ, ਤੇ ਮੈਨੂੰ ਤਾਂ ਜ਼ਿਆਦਾ ਭੇਤ ਹੈ। ਜਦੋਂ ਅਸੀਂ ਸੁੱਖ ਆਸਨ ਕਰਦੇ ਹਾਂ ਮਹਾਰਾਜ ਦਾ ਅਕਾਲ ਤਖਤ ਸਾਹਿਬ ਜਾ ਕੇ, ਤੇ ਮੁੜ ਕੇ ਅੰਦਰੋਂ ਕੁੰਡੇ ਲਾ ਦੇਣੇ ਤਾਂ ਕਿ ਸੇਵਾ ਸੰਭਾਲ ਕੀਤੀ ਜਾਏ ਸਫਾਈ ਵਾਸਤੇ। ਅੰਦਰੋਂ ਕੁੰਡਾ ਤਾਂ ਲੱਗਾ, ਇਹ ਘਰ ਹੈ, ਬਾਹਰੋਂ ਕੁੰਡਾ ਤਾਂ ਲੱਗਦਾ ਦੁਕਾਨ ਹੋਵੇ ਤੇ। ਇਹਦਾ ਮਤਲਬ ਇਹ ਹੈ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਮੈਂ ਦੁਕਾਨ ਨਹੀਂ ਪਾਈ, ਇਹ ਘਰ ਹੈ। ਦੁਕਾਨਾਂ ਤੇ ਹੁੰਦਾ ਵੀ ਕੁਝ ਦੇ ਤੇ ਕੁਝ ਲੈ, ਲੇਕਿਨ ਘਰ ਵਿੱਚ ਦੇਣ ਤੇ ਲੈਣ ਨਹੀਂ ਚੱਲਦਾ, ਕਿਉਂਕਿ ਉਹ ਆਪਣਾ ਹੁੰਦਾ ਹੈ। ਤੇ ਮੰਦਰ ਕਿਹੋ ਜਿਹਾ? ਕਿਤੇ ਵਿਸ਼ਨੂੰ ਮੰਦਰ, ਕਿਤੇ ਸ਼ਿਵ ਮੰਦਰ, ਕਿਤੇ ਹਨੂਮਾਨ ਮੰਦਰ, ਕਿਤੇ ਦੇਵੀ ਦਾ ਮੰਦਰ। ਸਾਰੇ ਮੰਦਰ ਸਤਿਕਾਰਯੋਗ ਨੇ, ਲੇਕਿਨ ਰੱਬ ਦਾ ਕਿਸੇ ਨੂੰ ਖਿਆਲ ਹੀ ਨਹੀਂ ਆਇਆ। ਗੁਰੂ ਰਾਮਦਾਸ ਨੇ ਕਿਸੇ ਦੇਵੀ ਦੇਵਤੇ ਦਾ ਨਹੀਂ, ਰੱਬ ਦਾ ਮੰਦਰ ਬਣਾਇਆ। ਹਰ ਦਾ ਭਾਵ ਹੈ ਜਿਹੜਾ ਹਰ ਥਾਂ ਤੇ ਵਿਆਪਕ ਹੈ, ਜਿਹੜਾ ਦੁੱਖਾਂ ਦਾ ਹਰਨ ਵਾਲਾ ਹਰਨ ਵਾਲਾ ਹੈ। ਹਰ ਦਾ ਅਰਥ ਪਾਣੀ ਵੀ ਹੁੰਦਾ ਹੈ, ਜਿਵੇਂ ਪਾਣੀ ਮੈਲ ਧੋ ਦਿੰਦਾ, ਹਰ ਦਾ ਅਰਥ ਅੱਗ ਵੀ ਹੁੰਦਾ ਹੈ। ਅੱਗ ਵਿੱਚ ਆਪਾਂ ਕੋਈ ਵੀ ਚੀਜ਼ ਪਾ ਦਈਏ ਤੇ ਸੁੱਚੀ ਹੋ ਜਾਂਦੀ ਏ। ਇਸ ਪ੍ਰਕਾਰ ਉਹ ਹਰ ਦਾ ਮੰਦਰ ਹੈ, ਤੋ ਹਰ ਤੋਂ ਭਾਵ ਜਿਹੜਾ ਹਰੇਕ ਥਾਂ ਤੇ ਵਿਆਪਕ ਹੈ। ਗੁਰਮੁਖੋ, ਇੱਥੇ ਹਿੰਦੂ ਆਵੇ, ਇੱਥੇ ਮੁਸਲਮਾਨ ਆਵੇ, ਇੱਥੇ ਸਿੱਖ ਆਵੇ, ਇੱਥੇ ਈਸਾਈ ਆਵੇ, ਕੋਈ ਵਿਤਕਰਾ ਨਹੀਂ। ਇੱਥੇ ਪਾਪੀ ਆਵੇ, ਪੁੰਨੀ ਆਵੇ, ਮਾਈ ਆਵੇ, ਭਾਈ ਆਵੇ, ਹਰ ਇੱਕ ਦੀ ਅਰਦਾਸ ਹਰਿਮੰਦਰ ਸਾਹਿਬ ਹੁੰਦੀ, ਹਰ ਇੱਕ ਦੀ।